ਦੋਨਾਂ ਹੱਥਾਂ ਦੇ ਵਿੱਚ ਪਿਸਤੌਲ ਫੜ ਕੇ ਠਾ-ਠਾ ਕਰ ਰਹੇ ਨੌਜਵਾਨਾਂ ਨੂੰ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹ ਕਿਸੇ ਫਿਲਮ ਦਾ ਸੀਨ ਨਹੀਂ, ਬਲਕਿ ਖੰਨਾ ਦੇ ਦੁਰਾਹਾ ਦੇ ਵਿੱਚ ਵਾਪਰੀ ਅਸਲ ਘਟਨਾ ਹੈ, ਜਿੱਥੇ ਨੌਜਵਾਨ ਮੂੰਹ ਤੇ ਕੱਪੜਾ ਬੰਨ੍ਹ ਕੇ ਫਿਲਮੀ ਸਟਾਈਲ ਦੇ ਵਿੱਚ ਆਉਂਦਾ ਹੈ ਤੇ ਸੁਨਿਆਰੇ ਦੇ ਸ਼ੋਰੂਮ ਦੇ ਬਾਹਰ ਖੜ ਕੇ ਦੋਨਾਂ ਹੱਥਾਂ ਦੇ ਵਿੱਚ ਪਿਸਤੌਲ ਫੜ ਕੇ ਠਾ-ਠਾ ਕਰ ਦਿੰਦਾ ਹੈ ਅਤੇ ਇਸ ਹਮਲੇ ਦੇ ਵਿੱਚ ਦੁਕਾਨ ਦਾ ਮਾਲਿਕ ਬਾਲ-ਬਾਲ ਬਚਿਆ ਅਤੇ ਇਹ ਸਾਰੀਆਂ ਤਸਵੀਰਾਂ ਲੱਗੇ ਕੈਮਰੇ 'ਚ ਕੈਦ ਹੋ ਗਈਆਂ।
ਤੁਹਾਡਾ ਬਚਾ ਰਿਹਾ?
ਹਾਂਜੀ, ਮੇਰਾ ਬਾਜ਼ਾਰ ਹੈ ਜੀ।
ਕੋਈ ਲੁੱਟ ਖੋਹ ਵਗੈਰਾ ਕੁਛ ਹੋਈ?
ਨਹੀਂ ਨਹੀਂ ਜੀ, ਉਹ ਬਾਜ਼ਾਰ ਹੈਗੇ ਜੀ।
ਬਾਹਰੋਂ ਹੀ ਫਾਇਰ ਕਰਕੇ ਚਲੇ ਗਏ।
ਬਾਹਰੋਂ ਫਾਇਰ ਕਰਕੇ ਚਲੇ ਗਏ ਜੀ ਬਾਜ਼ਾਰ।
ਇਹ ਫਸਟ ਟਾਈਮ ਹੋਇਆ ਇਹ?
ਹੈ ਜੀ।
ਇਹ ਫਸਟ ਟਾਈਮ ਘਟਨਾ ਵਾਪਰੀ ਹੈ?
ਇਹ ਹਾਂਜੀ, ਫ- ਇਹ ਮੇਰੇ ਨਾਲ ਫਸਟ ਟਾਈਮ ਵਾਪਰੀ ਆ ਜੀ। ਅੱਜ ਤੋਂ ਡੇਢ ਦੋ ਸਾਲ ਪਹਿਲਾਂ ਵੀ ਸੀਗਾ, ਜਾਣੀ ਕਿ ਅ, ਉਹ ਫਿਰ ਐਂ ਸੀਗਾ, ਜਾਣੀ ਕਿ ਉਹਦਾ ਬੰਦਾ ਕਰ ਲਿਆ ਸੀ ਉਹਨਾਂ ਨੇ ਟਰੇਸ, ਉਹ ਇਕੱਲਾ ਬੰਦਾ ਸੀਗਾ। ਉਹ ਜਦੋਂ ਫਾਦਰ ਵੀ ਹੁੰਦੇ ਸੀਗੇ, ਜਦੋਂ ਮੇਰੇ ਫਾਦਰ ਬਾਹਰ ਸੀਗੇ, ਉਦੋਂ ਇੱਕ ਵਾਰੀ ਹੋਈ ਸੀਗੀ। ਹਾਂਜੀ ਹਾਂ।
ਤੁਹਾਨੂੰ ਸ਼ੱਕ ਹੈ ਕਿਸੇ ਉੱਪਰ?
ਨਹੀਂ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ ਜੀ, ਮੇਰੀ ਕਿਸੇ ਨਾਲ ਕੋਈ ਲਾਗ ਲਾਟ ਨਹੀਂ। ਇਹ ਹੁਣ ਰੱਬ ਜਾਣਦਾ ਵੀ ਉਹਨੇ ਕਿਉਂ ਕਰਿਆ, ਕਿਉਂ ਨਹੀਂ ਕਰਿਆ।
ਠੀਕ ਹੈ
ਡਿਪਟੀ ਸਾਹਿਬ, ਵਿੱਚ ਬਾਜ਼ਾਰ ਮਤਲਬ ਜਵੈਲਰੀ ਸ਼ਾਪ ਤੇ ਗੋਲੀਆਂ ਚੱਲੀਆਂ ਨੇ, ਕੀ ਪੂਰਾ ਮਾਮਲਾ ਸੀ?
ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋਰਾਹੇ ਥਾਣੇ ਅਰਾਊਂਡ ਅੱਠ ਪੈਂਤੀ ਅੱਠ ਚਾਲੀ ਤੇ ਕਿ ਪਰਮਜੀਤ ਜਵੈਲਰਸ, ਜੋ ਕਿ ਦੋਰਾਹਾ ਮੇਨ ਬਾਜ਼ਾਰ ਜਿਹਨਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਊਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਊਂਡ ਨੇ, ਉਹ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ। ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ।
ਸਰ, ਲੱਗਿਆ ਪਤਾ ਕਿ ਕਿਸ ਕਾਰਨ ਗੋਲੀਆਂ ਚਲਾਈਆਂ ਗਈਆਂ ਨੇ?
ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਥੋੜਾ ਸਮਾਂ ਪਹਿਲਾਂ ਵੀ, ਕੁਝ ਸਾਲ ਪਹਿਲਾਂ ਵੀ ਫਾਇਰ ਹੋਏ ਸੀ ਇਹਨਾਂ ਦੀ ਦੁਕਾਨ ਤੇ ਇਹਨਾਂ ਦੇ ਪਿਤਾ ਜੀ ਤੇ, ਕੀ ਕਹਿਣਾ ਚਾਹੋਗੇ, ਇਹ ਮਾਮਲਾ ਉਸ ਨਾਲ ਜੋੜਿਆ ਜਾ ਸਕਦਾ?
That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ ਜੀ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਗੱਲ ਸਾਹਮਣੇ ਆਈ ਜੀ?
ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਨਹੀਂ ਕਰ ਰਹੇ।
ਸਰ, ਕੱਲ੍ਹ ਦੀ ਘਟਨਾ ਵਾਪਰੀ ਹੈ ਬਦਲੀ ਕਲਾਂ ਕਲਾਂ ਵਿਖੇ, ਪੁਲਿਸ ਦਾ ਥਾਣਾ ਦੇ ਖੇਤਰ ਪੈਂਦਾ ਹੈ, ਉੱਥੇ ਬੈਂਕ।
ਜਾਣਕਾਰੀ ਦਿੰਦੇ ਹੋਏ ਡੀਐਸਪੀ ਨਿਖਿਲ ਗਰਗ ਨੇ ਦੱਸਿਆ ਕਿ ਦੁਕਾਨਦਾਰ ਆਪਣੀ ਦੁਕਾਨ ਬੰਦ ਕਰਨ ਦੀ ਤਿਆਰੀ ਕਰ ਰਿਹਾ ਸੀ ਤਾਂ ਮੋਟਰਸਾਈਕਲ ਤੇ ਆਏ ਅਣਪਛਾਤੇ ਵਿਅਕਤੀ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਨੇ ਕਰੀਬ ਪੰਜ ਤੋਂ ਛੇ ਗੋਲੀਆਂ ਚਲਾਈਆਂ। ਦੁਕਾਨ ਦੇ ਸਾਹਮਣੇ ਲੱਗੇ ਕੱਚ ਦੇ ਸ਼ੀਸ਼ੇ ਸਖਤ ਹੋਣ ਕਾਰਨ ਸ਼ੈੱਡ ਦੇ ਵਿੱਚ ਅੱਗ ਲੱਗ ਗਈ। ਦੋ ਗੋਲੀਆਂ ਸ਼ੀਸ਼ੇ ਦੇ ਵਿੱਚ ਲੰਘ ਕੇ ਦੁਕਾਨ ਦੇ ਰੈਕ ਦੇ ਵਿੱਚ ਲੱਗੀਆਂ। ਪੁਲਿਸ ਮੁਤਾਬਿਕ ਗੋਲੀਬਾਰੀ ਦੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਗੋਲੀਬਾਰੀ ਨੂੰ ਫਿਰੌਤੀ ਜਾਂ ਕਿਸੇ ਪੁਰਾਣੀ ਰੰਜਿਸ਼ ਨਾਲ ਜੋੜ ਕੇ ਵੀ ਜਾਂਚ ਕੀਤੀ ਜਾਵੇਗੀ। ਖੈਰ, ਹੁਣ ਦੇਖਣਾ ਹੋਵੇਗਾ ਕਿ ਕਦੋਂ ਇਹ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।